ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਬਾਬਾ ਜੀ, ਕੀ ਹਾਲ ਚਾਲ ਨੇ ਜੀ?
ਚੜ੍ਹਦੀ ਕਲਾ ਰਹਿਮਤਾਂ, ਤੁਸੀਂ ਸੁਣਾਓ।
ਹੋਰ ਕਿੱਥੋਂ ਆਈਆਂ ਸੰਗਤਾਂ ਜੀ?
ਦਾਸ ਰਾਜਪੁਰਾ ਸ਼ਹਿਰ, ਜ਼ਿਲ੍ਹਾ ਪਟਿਆਲਾ।
ਹਾਂਜੀ।
ਤੇ ਪਹਿਲੀ ਵਾਰ ਕੈਨੇਡਾ ਆਏ ਹਾਂ। ਬੇਟੀ ਆਪਣੀ ਇੱਥੇ ਹੈਗੀ ਹੈ, ਉਹਨਾਂ ਸੱਦਿਆ ਸੀ ਤੇ ਮਹੀਨਾ ਕੁ ਹੋ ਗਿਆ ਇਹਨੂੰ।
ਠੀਕ ਹੈ। ਠੀਕ।
ਫਿਰ ਪਤਾ ਲੱਗਾ ਵੀ ਇੱਥੇ ਗੁਰੂ ਘਰ ਦੀ ਸੇਵਾ ਦੀ ਲੋੜ ਹੈ, ਸਿੰਘਾਂ ਨੇ ਦੱਸਿਆ।
ਹੂੰ ਹੂੰ।
ਦਾਸ ਫਿਰ Montreal ਇੱਥੇ ਆਇਆ ਔਰ ਇੱਥੇ ਸਭ ਤੋਂ ਵੱਡਾ ਇੱਕ ਮੈਂ ਚੀਜ਼ ਵੇਖੀ ਹੈ ਵੀ ਸ਼ਾਂਤੀ ਜ਼ਿਆਦੀ ਹੈ, ਹਰਿਆਵਲ ਬਹੁਤ ਹੈ, ਕੋਲ ਹੈ ਜਿਹੜਾ ਸਮੁੰਦਰ ਚੱਲਦਾ ਪਿਆ, ਇਹ ਵੇਖਿਆ ਏ, ਅਤੇ ਆਸੇ ਪਾਸੇ ਦਰਖਤ ਬਹੁਤ, ਹਰਿਆਵਲ ਬੜੀ ਹੈ।
ਹਾਂਜੀ ਹਾਂਜੀ। ਹੂੰ ਹੂੰ। ਹਾਂਜੀ
ਸੰਗਤਾਂ ਵੀ, ਸ਼ਨੀ ਸ਼ੁੱਕਰਵਾਰ ਮੈਂ ਇੱਥੇ ਆਇਆ ਸੀ, ਸੰਗਤ ਵੀ ਕਾਫੀ ਵਧੀਆ ਹੈ, ਪ੍ਰੇਮ ਕਰਨ ਵਾਲੀ ਸੰਗਤ।
ਹਾਂਜੀ ਹਾਂਜੀ।
ਬਾਕੀ ਗੁਰੂ ਮਹਾਰਾਜ ਦੀ ਕਿਰਪਾ ਹੋਈ ਅਤੇ ਸੇਵਾ ਇੱਥੇ ਕਰਾਂਗੇ, ਜੋ ਪਰਮਾਤਮਾ ਨੂੰ ਭਾਇਆ ਤਾਂ ਹੈ, ਬੰਦੇ ਦੇ ਵੱਸ ਕੁਛ ਨਹੀਂ।
ਹੂੰ ਹੂੰ।
ਹਾਂਜੀ, ਜਿੰਨੀ ਕੁ ਸੇਵਾ ਮਹਾਰਾਜ ਨੇ ਕਰਾਈ।
ਹਾਂਜੀ, ਇਹ ਤਾਂ ਹੈ ਜੀ। ਕਿੰਨੇ ਵਾਰੀ ਕੈਨੇਡਾ ਆ ਗਏ ਜੀ?
ਦਾਸ ਪਹਿਲੀ ਵਾਰ ਆਇਆ ਜੀ ਕੈਨੇਡਾ। ਉਸ ਪਹਿਲਾਂ ਇੰਗਲੈਂਡ ਛੇ ਸਾਲ ਲਾ ਕੇ ਆਇਆ ਮੈਂ।
ਅੱਛਾ, ਤੇ ਹੋਰ ਕਿਸੇ ਦੇਸ਼ ਪਹਿਲਾਂ? ਅੱਛਾ ਅੱਛਾ।
ਹਾਂਜੀ, ਉੱਥੇ ਵੀ ਗੁਰੂ ਘਰ ਦੀ ਸੇਵਾ ਕੀਤੀ ਹੈ। ਇੱਥੋਂ ਵੀ ਮੈਂ ਇੰਡੀਆ ਵਿੱਚੋਂ ਵੀ ਗੁਰੂ ਘਰ ਦੀ ਸੇਵਾ ਕਰਦਾ ਸੀ। ਹੁਣ ਮੈਂ ਛੁੱਟੀ 'ਤੇ ਆਇਆ ਵੈਸੇ ਉਹਨਾਂ ਵੱਲੋਂ, ਛੇ ਮਹੀਨੇ ਦੀ ਛੁੱਟੀ ਲੈ ਕੇ ਆਇਆ।
ਠੀਕ ਹੈ, ਠੀਕ।
ਉੱਥੇ ਵੀ ਅੱਠ ਸਾਲ ਹੋ ਗਏ ਨੇ ਸੇਵਾ ਕਰਦਾ ਇੱਕੋ ਜਗ੍ਹਾ। ਹਾਂਜੀ, ਬਾਕੀ ਸੰਗਤ ਦਾ ਪਿਆਰ ਹੈ। ਭਾਈ ਸਾਹਿਬ ਇੱਥੇ ਗੁਰੂ ਘਰ ਦੇ ਜਿਹੜੇ ਆਪਣੇ ਬਾਬਾ ਭੋਲਾ ਜੀ ਨੇ, ਉਹ ਬਹੁਤ ਪਿਆਰ ਕਰਦੇ ਨੇ, ਬਹੁਤ ਵਧੀਆ ਜੀਵਨ ਉਹਨਾਂ ਦਾ।
ਹੂੰ
ਸਾਨੂੰ ਵੀ ਜਾਚ ਸਿੱਖਣੀ ਚਾਹੀਦੀ ਇਹੋ ਜਿਹੇ ਗੁਰਸਿੱਖਾਂ ਤੋਂ ਜਿਹੜੇ ਤੇ ਜੀਵਨ ਵਧੀਆ ਹੋਵੇ, ਬੰਦਗੀ ਵਾਲੇ ਨੇ, ਸੇਵਾ ਭਾਵਨਾ ਵਾਲੇ, ਸੇਵਾ ਬਹੁਤ ਰੀਝ ਨਾਲ ਕਰਦੇ ਨੇ।
ਹੂੰ ਹੂੰ।
ਬਾਕੀ ਬਾਬਾ ਪਿੰਦਰ ਹੈਗਾ ਇੱਥੇ, ਗੁਰੂ ਘਰ ਦੇ ਪ੍ਰਬੰਧਕ ਨੇ, ਸਾਰੇ ਬਹੁਤ ਵਧੀਆ। ਅਤੇ ਗੁਰੂ ਮਹਾਰਾਜ ਕਿਰਪਾ ਕਰੇ, ਸੰਗਤ ਪਿਆਰ ਕਰੇਗੀ ਅਤੇ ਇੱਥੇ ਸੇਵਾ ਬਹੁਤ ਰੀਝ ਨਾਲ ਕਰਾਂਗੇ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ। ਗੁਰੂ ਘਰ ਦੇ ਸਾਡੇ ਪ੍ਰਧਾਨ ਸਾਹਿਬ ਵੀ ਆਏ ਹੋਏ ਨੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਅਤੇ
ਤੇ ਹੋਰ ਬਾਬਾ ਜੀ, ਇੱਥੇ ਰਿਹਾਇਸ਼ ਫਿਰ ਇੱਥੇ ਗੁਰਦੁਆਰਾ ਸਾਹਿਬ ਵਿੱਚ ਹੀ ਹੁੰਦੀ ਹੈ ਇੱਥੇ?
ਹਾਂਜੀ, ਇੱਧਰ ਨਾਲ ਘਰ ਹੈ।
ਠੀਕ ਹੈ।
ਹਾਂਜੀ, ਇੱਥੇ ਰਿਹਾਇਸ਼ ਹੈ, ਬਹੁਤ ਵਧੀਆ ਕਮਰੇ ਨੇ, ਕਮਰੇ ਬਣੇ ਹੋਏ ਨੇ ਬਹੁਤ ਵਧੀਆ, ਅੰਦਰ ਸਾਫ਼ ਸਫਾਈ ਹੈ, ਠੀਕ ਹੈ। ਹਾਂਜੀ, ਬਾਕੀ ਸਾਡਾ ਪੰਥ ਹੈ, ਆਪ ਸਫਾਈ ਤਾਂ ਜ਼ਰੂਰ ਕਰਨੀ ਪੈਂਦੀ ਜਿੰਨਾ ਜਿੰਨਾ ਆਪਾਂ ਹੁੰਦੇ ਹਾਂ ਨਾ। ਜੇ ਘਰਾਂ ਵੀ ਸਫਾਈ ਕਰ ਸਕਦੇ ਹਾਂ ਤਾਂ ਇੱਥੇ ਵੀ ਸਾਡਾ ਫਰਜ਼ ਬਣਦਾ ਸਾਰਿਆਂ ਦਾ ਕਿ ਆਪੋ ਆਪਣੇ ਕਮਰਿਆਂ ਨੂੰ ਵਧੀਆ ਤਰੀਕੇ ਨਾਲ ਸਾਫ਼ ਸੁਥਰਾ ਰੱਖੀਏ।
ਹਾਂਜੀ
ਅਤੇ ਗੁਰੂ ਘਰ ਦੇ ਵਿੱਚ ਬਹੁਤ ਟਿਕਾਅ ਹੈ, ਸ਼ਾਂਤੀ ਬੜੀ ਹੈ, ਸਾਫ਼ ਸਫਾਈ ਬਹੁਤ ਹੈ।
ਹਾਂਜੀ ਹਾਂਜੀ
ਹਾਂ, ਦਰਬਾਰ ਸਾਹਿਬ ਤੁਸੀਂ ਜਾ ਕੇ ਵੇਖਿਓ, ਚਾਦਰਾਂ ਵਿਛੀਆਂ ਨੇ, ਬਹੁਤ ਵਧੀਆ ਟਿਕਾਅ ਹੈ।
ਹਾਂਜੀ।
ਹਾਂਜੀ ਹਾਂਜੀ। ਅਤੇ ਗੁਰੂ ਮਹਾਰਾਜ ਕਿਰਪਾ ਕਰੇ, ਇੱਥੇ ਸੰਗਤ ਨਾਲ ਪਿਆਰ ਬਣਿਆ ਜਿਵੇਂ ਇੰਡੀਆ ਬਣਿਆ, ਅਤੇ ਫਿਰ ਤਾਂ ਜ਼ਿੰਦਗੀ ਬਹੁਤ ਵਧੀਆ ਲੰਘ ਜਾਂਦੀ, ਪਿਆਰ ਦੇ ਨਾਲ ਹੀ ਹੈ।
ਹੂੰ ਹੂੰ।
ਹਾਂਜੀ ਹਾਂਜੀ।
ਇਹ ਭਾਈ ਭਿੰਦਰ ਸਿੰਘ।
ਬਾਬਾ ਬਾਬਾ ਭਿੰਦਰ ਸਿੰਘ ਜੀ ਗੁਰੂ ਘਰ ਦੇ ਪ੍ਰਧਾਨ, ਹਾਂਜੀ ਹਾਂਜੀ।
ਠੀਕ। ਤੇ ਹੋਰ ਕੋਈ ਵੱਖਰਾ ਲੱਗਿਆ ਹੋਵੇ ਤੁਹਾਨੂੰ ਇੰਗਲੈਂਡ ਤੋਂ ਇੱਥੇ?
ਇੰਗਲੈਂਡ ਤੋਂ ਵੱਖਰਾ ਹੈ ਜੀ, ਉੱਥੇ ਭੀੜ ਭੜੱਕਾ ਜ਼ਿਆਦਾ।
ਉਹ ਛੋਟਾ ਹੈ ਨਾ ਜਿਵੇਂ।
ਹਾਂ, ਛੋਟਾ ਵੀ ਉੱਥੇ ਘਰ ਵੀ ਛੋਟੇ ਨੇ, ਇੱਥੇ ਤਾਂ ਬਹੁਤ ਵੱਡੇ ਵੱਡੇ ਘਰ ਨੇ, ਖੁੱਲ੍ਹੀਆਂ ਜਗ੍ਹਾ ਨੇ, ਇੱਥੇ ਤਾਂ ਸੜਕਾਂ ਵੀ ਖੁੱਲ੍ਹੀਆਂ ਨੇ, ਇੱਥੇ ਤਾਂ ਬਹੁਤ ਵਧੀਆ ਜੀ।
ਹੂੰ। ਹੂੰ। ਹੂੰ।
ਉਹ ਤਾਂ ਬਹੁਤ ਭੀੜ ਭੜੱਕਾ ਜੀ। ਹੁਣ ਤਾਂ ਹੋਰ ਵੀ ਹੋ ਗਿਆ ਨਾ, ਕਿਉਂਕਿ ਜਦੋਂ ਦਿਨ ਵਸੋਂ ਵੱਧਦੀ ਜਾਂਦੀ, ਘਟਦੀ ਨਹੀਂ।
ਹਾਂਜੀ ਹਾਂਜੀ।
ਉੱਥੇ ਹੋਰ ਭੀੜ ਭੜੱਕਾ, ਛੋਟੇ ਛੋਟੇ ਘਰ ਨੇ ਉੱਥੇ ਜਮਾਂ 'ਤੇ, ਦੋ ਬੈਡਰੂਮ ਦੇ, ਤਿੰਨ ਬੈਡਰੂਮ ਦੇ।
ਹੂੰ।
ਇਹ ਤਾਂ ਬਹੁਤ ਬਹੁਤ ਪੰਜ ਪੰਜ ਬੈਡਰੂਮ ਦੇ ਘਰ ਵੇਖੇ ਨੇ, ਵੱਡੇ ਵੱਡੇ ਘਰ ਵੇਖੇ ਨੇ, ਜਿਹਨਾਂ ਘਰਾਂ ਅਸੀਂ ਪ੍ਰੋਗਰਾਮ ਕਰਕੇ ਆਏ ਪਿੱਛੇ।
ਹੂੰ ਹੂੰ।
ਹਾਂ, ਬਹੁਤ ਖੁੱਲ੍ਹੇ ਜਗ੍ਹਾ ਨੇ ਅਤੇ ਵਧੀਆ ਮਾਹੌਲ, ਬਹੁਤ ਵਧੀਆ।
ਹੂੰ ਹੂੰ।
ਹਰਿਆਵਲ ਸਭ ਤੋਂ ਜ਼ਿਆਦਾ ਵੇਖੀ ਮੈਂ ਇੱਥੇ, ਉੱਥੇ ਵੀ ਨਹੀਂ ਹੈਗੀ ਜਿੰਨੀ ਇੱਥੇ ਹਰਿਆਵਲ ਹੈ।
ਹਾਂਜੀ।
ਹਰਿਆਵਲ ਦੇ ਨਾਲ ਸਾਰਾ ਕੁਛ ਹੈ, ਕੁਦਰਤ ਦੇ ਨਾਲ ਇਹ ਲੋਕ ਵਸਦੇ ਨੇ, ਜਿਵੇਂ ਕੁਦਰਤ ਹੈ ਨਾ ਉਵੇਂ ਵਸਦੇ ਨੇ।
ਹਾਂਜੀ।
ਇੰਡੀਆ 'ਚ ਉਹ ਚੀਜ਼ ਨਹੀਂ ਹੈਗੀ। ਇੰਡੀਆ ਤਾਂ ਉੱਥੇ ਜ਼ਿਆਦਾ ਆਪਣਾ ਦਰਖਤ ਵੱਢੀ ਜਾਂਦੇ, ਇੱਥੇ ਨਹੀਂ ਦਰਖਤ ਵੱਢਦੇ।
ਹਾਂਜੀ ਹਾਂਜੀ, ਇਹ ਵੀ ਜੰਗਲ ਬਹੁਤ।
ਹਾਂਜੀ, ਬਹੁਤ ਆਨੰਦ ਹੈ। ਮੈਂ ਤਾਂ ਬਹੁਤ ਖੁਸ਼ ਹੋਇਆ ਆ ਕੇ ਇੱਥੇ, ਖਾਸ Montreal 'ਤੇ ਜ਼ਿਆਦਾ ਸਾਫ਼ ਸਫਾਈ ਆਮ ਸ਼ਹਿਰਾਂ ਨਾਲੋਂ।
ਹੂੰ।
ਹਾਂਜੀ, ਇੱਥੇ ਬਹੁਤ ਵਧੀਆ ਮਾਹੌਲ ਹੈ।
ਹਾਂਜੀ ਹਾਂਜੀ। ਇਹ ਤਾਂ ਹੈ ਹੀ।
ਹਾਂਜੀ ਹਾਂਜੀ।
ਹੋਰ ਕੋਈ ਗੱਲਬਾਤ?
ਆ ਬਸ ਚੜ੍ਹਦੀ ਕਲਾ।
ਕਿੰਨੀ ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ ਉਮਰ ਪ- ਪੰਜਾਹ ਤੋਂ ਉੱਪਰ ਹੀ ਹੈ ਜੀ।
ਅੱਛਾ ਅੱਛਾ, ਠੀਕ।
ਹਾਂਜੀ ਹਾਂਜੀ, ਪੰਜਾਹ ਤੋਂ ਉੱਪਰ ਹੀ ਹੈ।
ਤੇ ਇੰਡੀਆ ਫਿਰ ਤੁਹਾਡੇ ਭੈਣ ਭਰਾ ਹੋਰ ਮਾਤਾ ਪਿਤਾ?
ਸ ਮਾਤਾ ਪਿਤਾ ਤਾਂ ਹੁਣ ਚੜ੍ਹਾਈ ਕਰ ਗਏ ਨੇ।
ਹਾਂਜੀ।
ਦੋ ਮੇਰੇ ਬੇਟੇ ਨੇ, ਇੱਕ ਬੇਟੀ ਹੈ। ਬੇਟੀ ਤੇ ਇੱਥੇ, ਬੇਟੇ ਉੱਥੇ ਲੱਗੇ ਨੇ ਜੋਬਾਂ ਦੇ, ਆਪੋ ਆਪਣੇ ਕਾਰੋਬਾਰਾਂ 'ਤੇ।
ਬੇਟੀ ਸਟੂਡੈਂਟ ਹੈ ਇੱਥੇ ਕਿ?
ਬਰੈਂਪਟਨ 'ਚ ਹੈ।
ਅੱਛਾ ਅੱਛਾ।
ਹਾਂਜੀ ਹਾਂਜੀ, ਬੇਟੀ ਬਰੈਂਪਟਨ 'ਚ ਅਤੇ ਬੇਟੇ ਇੱਕ ਜੇਈ ਲੱਗਾ ਬਿਜਲੀ ਮਹਿਕਮੇ 'ਚ, ਦੂਜਾ ਅਮਰੀਕਾ ਦੀ ਕੰਪਨੀ 'ਚ ਲੱਗਾ।
ਅੱਛਾ, ਇੰਡੀਆ 'ਚ ਹੀ ਹੈ।
ਹਾਂਜੀ, ਇਹਦੇ 'ਚ ਬਹੁਤ ਵਧੀਆ ਗੁਰਸਿੱਖ ਨੇ, ਅੱਜ ਤੱਕ ਤਾਂ ਮਹਾਰਾਜ ਦੀ ਬਖਸ਼ਿਸ਼ ਹੈ।
ਚਲੋ ਵਧੀਆ ਗੁਰਸਿੱਖੀ।
ਅੱਗੇ ਪਤਾ ਨਹੀਂ ਕਿਉਂ, ਜਿੰਨਾ ਚਿਰ ਅਸੀਂ ਜਿਉਂਦੇ ਹਾਂ ਉਹਨਾਂ ਚਿਰ ਤਾਂ ਵਧੀਆ ਰਹਿਣਗੇ, ਬਾਅਦ 'ਚ ਤਾਂ ਬੱਚਿਆਂ ਦਾ ਮਾਹੌਲ ਬਦਲ ਜੇ ਕੋਈ ਪਤਾ ਨਹੀਂ।
ਹਾਂਜੀ।
ਬਸ ਵਧੀਆ ਨੇ ਫਿਲਹਾਲ ਤਾਂ, ਕੋਈ ਨਸ਼ਾ ਪੱਤਾ ਨਹੀਂ ਕਿਸੇ ਕਿਸਮ ਦਾ ਕੋਈ ਵੀ।
ਹੂੰ ਹੂੰ।
ਬੜੇ ਖੁਸ਼ ਹਾਂ ਜ਼ਿੰਦਗੀ ਤੋਂ, ਖਾਸ ਖਾਸ ਕੇ ਜਿਹੜਾ ਅੱਜ ਕੱਲ੍ਹ ਮਾਹੌਲ ਪੰਜਾਬ 'ਚ ਨਾ, ਬਹੁਤ ਨਸ਼ਿਆਂ ਦਾ ਦੌਰ।
ਹੂੰ, ਨਸ਼ਿਆਂ ਦਾ ਖਾਸ।
ਸਾਡੇ ਭੈਣ ਭਰਾਵਾਂ ਦੇ ਹੋਰ ਬੱਚੇ ਸਾਰੇ ਨਸ਼ੇ ਕਰਦੇ ਨੇ।
ਹੂੰ।
ਸਾਡੇ ਤੇ ਮਹਾਰਾਜ ਦੀ ਬਖਸ਼ਿਸ਼ ਹੋ ਗਈ, ਗੁਰੂ ਘਰ ਦੀ ਸੇਵਾ ਕਰਦੇ ਸੀ, ਗੁਰੂ ਮਹਾਰਾਜ ਨੇ ਬਖਸ਼ਿਸ਼ ਕਰ ਦਿੱਤੀ ਅਤੇ ਬੱਚੇ ਲਾਇਕ ਨਿਕਲੇ ਨੇ। ਹਾਂਜੀ, ਮੇਰੇ ਹੋਰ ਚਾਰ ਭਰਾ ਨੇ, ਉਹਨਾਂ ਦੇ ਬੱਚੇ ਸਾਰੇ, ਇੱਕ ਤਾਂ ਚਲੋ ਹੁਣ ਵਧੀਆ ਮੇਰੇ ਨਾਲ ਰਹਿਣ ਕਰਕੇ ਉਹ ਵੀ ਚੰਗੇ ਗੁਰਸਿੱਖ ਬਣ ਗਏ ਨੇ, ਗ੍ਰੰਥੀ ਸਿੰਘ ਬਣ ਗਏ ਨੇ ਦੋ, ਉਹਨਾਂ ਦਾ ਵੀ ਜੀਵਨ ਵਧੀਆ।
ਹਾਂਜੀ, ਨਹੀਂ ਬਹੁਤ ਚੰਗੀ ਗੱਲ।
ਬਾਕੀ
ਬਾਬਾ ਜੀ, ਤੁਸੀਂ ਜਿਹੜੀ ਬਾਹਰ ਇੱਥੇ ਕੈਨੇਡਾ 'ਚ ਸੰਗਤਾਂ ਨੇ, ਇਹਨਾਂ ਨੂੰ ਕੀ ਹੋਰ ਕੀ ਬੇਨਤੀ ਕਰਨਾ ਚਾਹੁੰਦੇ ਹੋ ਤੁਸੀਂ? ਜਿਵੇਂ ਮੰਨ ਲਓ ਆਪਦੇ ਪੰਜਾਬ ਨਾਲ ਜੁੜੇ ਰਹਿਣਾ, ਬੱਚਿਆਂ ਨੂੰ ਲਿਜਾਣਾ।
ਉਹ ਤਾਂ ਬਹੁਤ ਜ਼ਰੂਰੀ ਹੈ ਜੀ, ਆਪਣੇ ਵਿਰਸੇ ਨਾਲ ਤਾਂ ਜੁੜਨਾ ਚਾਹੀਦਾ, ਹਰੇਕ ਨੂੰ ਜੁੜਨਾ ਚਾਹੀਦਾ। ਜਿਹੜੇ ਆਪਣੇ ਖਾਸ ਕਰ ਪੰਜਾਬੀ ਇੱਥੇ ਬੈਠੇ ਨੇ ਜਾਂ ਉਹਨਾਂ ਦੇ ਇੱਥੇ ਬੱਚੇ ਬੋਰਨ ਵੀ ਬੱਚੇ ਨੇ, ਉਹਨਾਂ ਨੂੰ ਵੀ ਇੰਡੀਆ ਜਾਣਾ ਚਾਹੀਦਾ, ਭੈਣ ਭਰਾਵਾਂ ਨਾਲ, ਰਿਸ਼ਤੇਦਾਰਾਂ ਨਾਲ ਮਿਲਾਪ ਕਰਨਾ ਚਾਹੀਦਾ, ਦੱਸਣਾ ਚਾਹੀਦਾ ਵੀ ਇਹ ਤੇਰਾ ਦਾਦਾ ਲੱਗਦਾ, ਇਹ ਤੇਰੀ ਭੂਆ ਦਾ ਪੋਤਰਾ ਹੈ, ਜਾਂ ਅੱਗੇ ਜੋ ਵੀ ਰਿਸ਼ਤੇ ਬਣਦੀ ਹੈ, ਮਾਮੇ ਦਾ ਮੁੰਡਾ ਹੈ, ਉਹ ਵੀ ਜ਼ਰੂਰੀ ਹੈ।
ਹਾਂਜੀ। ਹੂੰ ਹੂੰ। ਹਾਂਜੀ ਹਾਂਜੀ।
ਰਿਸ਼ਤੇਦਾਰੀ ਆਪਣੀ ਮਤਲਬ ਉੱਥੇ ਰੱਖਣਾ, ਉਵੇਂ ਪਿਆਰ ਰੱਖਣਾ ਚਾਹੀਦਾ।
ਹੂੰ
ਇੱਥੇ ਜਿੰਨਾ ਮਰਜ਼ੀ ਰਹੀ ਜਾਈਏ, ਹੈ ਨਾ, ਜਿਹੜਾ ਉੱਥੇ ਵੀ ਆਪਾਂ ਨੂੰ ਬੱਚਿਆਂ ਨੂੰ ਸਾਰਿਆਂ ਨੂੰ ਦੱਸਣ, ਤਾਂ ਹੀ ਬੱਚੇ ਅੱਗੇ ਪੰਜਾਬ ਜਾਣਗੇ, ਜੇ ਬੱਚਿਆਂ ਨੂੰ ਪਤਾ ਹੋਵੇ ਕਿ ਸਾਡੇ ਰਿਸ਼ਤੇਦਾਰ ਨੇ। ਗੁਰੂ ਘਰ ਦੇ ਸਥਾਨਾਂ ਦੇ ਦਰਸ਼ਨ ਕਰਾਉਣੇ ਚਾਹੀਦੇ ਨੇ, ਸਾਰੇ ਧਾਰਮਿਕ ਸਥਾਨਾਂ 'ਤੇ ਜਾਣਾ ਚਾਹੀਦਾ, ਇਤਿਹਾਸ ਦੱਸਣਾ ਚਾਹੀਦਾ ਖਾਸ ਕਰਕੇ ਬੱਚਿਆਂ ਨੂੰ ਵੀ ਸਾਡੇ ਦਸਾਂ ਪਾਤਸ਼ਾਹਾਂ ਦਾ ਇਤਿਹਾਸ ਕੀ ਹੈ, ਸਾਹਿਬਜ਼ਾਦਿਆਂ ਦਾ ਇਤਿਹਾਸ ਕੀ ਹੈ।
ਹੂੰ ਹੂੰ
ਇਹ ਸਾਰਾ ਕੁਛ ਜ਼ਰੂਰ ਬੱਚਿਆਂ ਨੂੰ ਦੱਸਣਾ ਚਾਹੀਦਾ, ਤਾਂ ਬੱਚੇ ਗੁਰਸਿੱਖੀ ਚਾਹਣਗੇ। ਪਰ ਜਿੰਨੇ ਕੁ ਮੈਂ ਵੇਖੇ ਨੇ, ਉਹ ਪੂਰੇ ਪੱਕੇ ਗੁਰਸਿੱਖ ਨੇ ਇੱਥੇ।
ਹੂੰ।
ਇੰਡੀਆ ਸਾਡੇ ਪੰਜਾਬ ਵਿੱਚ ਤਾਂ ਬਹੁਤ ਘੱਟ ਗਈ ਸਿੱਖੀ। ਅੱਗੇ ਸਾਡੇ ਗ੍ਰੰਥੀ ਸਿੰਘ ਨੂੰ ਹੀ ਬਣਦੇ ਪਏ ਜੀ। ਮੇਰੇ ਦੋ ਬੱਚੇ ਸੀ, ਉਹ ਕਹਿੰਦੇ ਮੈਂ ਗ੍ਰੰਥੀ ਨਹੀਂ ਕਰਨਾ।
ਹਾਂ, ਉਹ ਥੋੜ੍ਹਾ ਜਿਹਾ।
ਹਾਂਜੀ, ਬੱਚਿਆਂ ਨੂੰ ਕਿਉਂਕਿ ਗ੍ਰੰਥੀ ਦੀ ਕਦਰ ਨਹੀਂ ਪੈਂਦੀ, ਇਸ ਕਰਕੇ ਬੱਚੇ ਨਹੀਂ ਮੰਨਦੇ।
ਹਾਂਜੀ ਹਾਂਜੀ।
ਆਉਣ ਵਾਲੇ ਸਮੇਂ 'ਚ ਹੁਣ ਪੰਜਾਬ ਵਿੱਚ ਵੀ ਜੇ ਹੁਣ ਕਿਤੇ ਬਿਹਾਰ ਦੇ ਗ੍ਰੰਥੀ ਹੋਣਗੇ, ਹਾਂਜੀ, ਜਾਂ ਯੂਪੀ ਦੇ ਹੋਣਗੇ ਜਿਹੜੇ ਹਿੰਦੀ ਬੋਲਦੇ ਨੇ।
ਹੂੰ ਹੂੰ।
ਵਿਦਿਆਲਿਆਂ ਵਿੱਚ ਉਹੀ ਬੱਚੇ ਨੇ ਜੀ, ਪੰਜਾਬ ਦਾ ਬੱਚਾ ਕੋਈ ਵੀ ਨਹੀਂ ਗਿਆ।
ਹਾਂਜੀ।
ਮੈਂ ਰਿਸ਼ੀਕੇਸ਼ ਗਿਆ ਸੀ, ਹੇਮਕੁੰਟ ਸਾਹਿਬ, ਉੱਥੇ ਪੁੱਛਿਆ, ਡੇਢ ਸੌ ਬੱਚਾ ਹੈ, ਇੱਕ ਵੀ ਪੰਜਾਬੀ ਬੱਚਾ ਨਹੀਂ ਸੀ ਉੱਥੇ ਵਿਦਿਆਲੇ 'ਚ, ਸਾਰੇ ਦੂਜੇ ਸੀ।
ਹੂੰ
ਕੋਈ ਯੂਪੀ ਤੋਂ ਆਇਆ ਸੀ, ਕੋਈ ਦਿੱਲੀ ਤੋਂ, ਕਿਤੋਂ ਆਏ ਸੀ। ਪੰਜਾਬ ਦੇ ਬੱਚੇ ਨਹੀਂ ਆਉਂਦੇ, ਖਾਸ ਕਰਕੇ ਗ੍ਰੰਥੀ ਪੁਣਾ ਤਾਂ ਬਣਦੇ ਹੀ ਨਹੀਂ।
ਹੂੰ।
ਮੇਰੀ ਉਮਰ ਦੇ ਸਾਰੇ ਜਿਹੜੇ ਗ੍ਰੰਥੀ ਨੇ ਹੁਣ, ਹਾਂਜੀ, ਉੱਥੇ ਹੋਰ ਕੋਈ ਨਹੀਂ ਹੈਗੇ, ਨੌਜਵਾਨ ਬੱਚੇ ਨਹੀਂ ਬਣਦੇ।
ਹਾਂਜੀ ਹਾਂਜੀ।
ਅਤੇ ਵਿਦਿਆਲੇ ਜਿੰਨੇ ਪੰਜਾਬ 'ਚ ਹੈਗੇ ਨੇ ਸਾਰੇ ਪਾਸੇ ਤੁਸੀਂ ਵੇਖੋ, ਯੂਪੀ ਦੇ ਬੱਚੇ ਮਿਲਣਗੇ ਤੁਹਾਨੂੰ ਬਹੁਤ ਘੱਟ।
ਹੂੰ।
ਕੋਈ ਗਰੀਬ ਹੋ ਗਿਆ ਬੱਚਾ, ਕਹਿ ਆਖੇ ਕਿ ਚੱਲ ਮੈਨੂੰ ਇੱਧਰ ਛੱਡ ਦਿਓ।
ਚਲੋ ਇਹ ਸੰਗਤਾਂ ਨੂੰ ਕਦਰ ਕਰਨੀ ਚਾਹੀਦੀ ਆ ਨਾ।
ਨਹੀਂ ਕਦਰ ਕਰਦੇ ਨਹੀਂ ਜੀ, ਗ੍ਰੰਥੀਆਂ ਦੀ ਕਦਰ ਨਹੀਂ ਕਰਦੇ, ਗ੍ਰੰਥੀ ਤਾਂ ਨਹੀਂ ਬਣਦੇ। ਮੇਰੇ ਬੱਚੇ ਦੋ ਨੇ, ਪੜ੍ਹੇ ਹੋਏ ਨੇ, ਤਬਲੇ ਇੰਨੇ ਸਿੱਖੇ ਨੇ ਵਧੀਆ, ਚੰਗੇ ਉਸਤਾਦ ਕੋਲ ਸਿੱਖੇ ਹੋਏ ਨੇ ਦੋਵੇਂ।
ਹੂੰ ਹੂੰ
ਉਹ ਮੈਂ ਸ਼ੌਂਕੀ ਤੌਰ 'ਤੇ ਮੈਂ ਤੁਸੀਂ ਸਿੱਖੋ ਵੀ ਤੁਸੀਂ ਵਿਹਲੇ ਨਾ ਭੜਕੋ।
ਹੂੰ ਹੂੰ
ਜਦੋਂ ਦਸਵੀਂ ਪਾਸ ਕੀਤੀ ਬੱਚੇ ਨੇ ਵੱਡੇ ਨੇ, ਉਹਨੂੰ ਲਾ ਤਾ ਤਬਲੇ 'ਤੇ, ਚੱਲ ਉੱਧਰ ਉਹਦਾ ਰੁਝਾਨ ਹੋ ਗਿਆ, ਚੱਲ ਉਹਨੂੰ ਮਹਾਰਾਜ ਦੀ ਕਿਰਪਾ ਸਰਕਾਰੀ ਨੌਕਰੀ ਮਿਲ ਗਈ।
ਹੂੰ ਹੂੰ
ਛੋਟੇ ਨੇ ਵੀ ਤੱਕ ਉਸਤਾਦ ਜੈਦੇਵ ਪਟਿਆਲੇ 'ਚ ਬਹੁਤ ਮਸ਼ਹੂਰ ਹੈ, ਉਹਦੇ ਕੋਲ ਸਿੱਖਿਆ ਤਬਲਾ, ਬਹੁਤ ਵਧੀਆ ਵਜਾਉਂਦਾ।
ਹੂੰ
ਪਰ ਉਹਨੂੰ ਹੁਣ ਅਮਰੀਕਾ ਦੀ ਕੰਪਨੀ 'ਚ ਮਿਲ ਗਈ ਹੈ, ਉਹ ਇੰਗਲਿਸ਼ ਵਧੀਆ ਹਾਈ ਫਾਈ ਸੀ, ਉਹ ਉੱਥੇ ਲੱਗਾ, ਬਹੁਤ ਵਧੀਆ।
ਹੂੰ।
ਹੁਣ ਛੱਡ ਹੀ ਗਿਆ ਤਬਲਾ, ਕਦੇ ਕਦੇ ਸ਼ੌਂਕੀ ਤੌਰ 'ਤੇ ਵਜਾ ਲੈਂਦਾ।
ਹਾਂ, ਚਲੋ ਕੋਈ ਨਹੀਂ, ਉਹ ਤਾਂ ਸ਼ੌਂਕ ਨਾਲ ਤਾਂ ਕੋਈ ਵੀ ਚੀਜ਼ ਆਉਣੀ ਚਾਹੀਦੀ ਆ।
ਹਾਂ ਹਾਂਜੀ, ਬਾਕੀ ਬਖਸ਼ਿਸ਼ ਹੈ ਬੱਚਿਆਂ 'ਤੇ, ਮੇਰਾ ਮਾਲਕ ਦੀ ਕਿਰਪਾ।
ਹੂੰ ਹੂੰ।
ਅੱਜ ਤੱਕ ਦੋਵੇਂ ਨੌਵਾਂ ਨੇ ਘਰਾਂ, ਦੋ ਪੋਤਰੀਆਂ ਨੇ ਅਤੇ ਬਹੁਤ ਵਧੀਆ ਬੱਚੇ ਠੀਕ ਨੇ। ਮਾ ਹਾਂਜੀ ਹਾਂਜੀ, ਬੱਚਿਆਂ ਨੇ ਨਹੀਂ ਅੰਮ੍ਰਿਤ ਨਹੀਂ ਛਕਿਆ, ਮੈਂ ਝੂਠ ਬੋਲੀ।
ਸਾਰੇ ਅੰਮ੍ਰਿਤਧਾਰੀ ਪਰਿਵਾਰ ਸਾਰਾ?
ਹਾਂਜੀ, ਨੌਵਾਂ ਨੇ ਛਕਿਆ, ਸਿੰਘ ਨੇ ਛਕਿਆ।
ਠੀਕ ਹੈ।
ਹਾਂਜੀ ਹਾਂਜੀ, ਅੰਮ੍ਰਿਤ ਨਹੀਂ ਛ ਵੱਡੇ ਨੇ, ਛੋਟੇ ਨੇ ਛਕਿਆ ਸੀ ਅੰਮ੍ਰਿਤ, ਹਾਂਜੀ, ਵੱਡੇ ਨੇ ਨਹੀਂ ਛਕਿਆ। ਬਸ ਜਿਹੜਾ ਬੰਦੇ ਨੇ ਕੇਸ ਨਹੀਂ ਕਟਾਏ, ਅੰਮ੍ਰਿਤ ਆਪੇ ਛਕਣਗੇ, ਹੌਲੀ ਹੌਲੀ ਆ ਜਾਣਗੇ ਇੱਧਰ।
ਹੂੰ। ਹਾਂਜੀ ਹਾਂਜੀ, ਆਓ ਹੌਲੀ ਹੌਲੀ ਚਲੋ ਉਹਨਾਂ ਨੂੰ।
ਹਾਂਜੀ ਹਾਂਜੀ, ਚੱਲ ਮਾੜਾ ਮੋਟਾ ਨਿਤਨੇਮ ਵੀ ਕਹੀਦਾ ਕਰਿਆ ਕਰੋ ਜ਼ਰੂਰ, ਜਿੰਨਾ ਕੁ ਹੁੰਦਾ।
ਹੂੰ ਹੂੰ ਹੂੰ।
ਸਿਖਾਇਆ ਉਹ ਨਿਤਨੇਮ ਤਾਂ ਪਹਿਲਾਂ ਜਦੋਂ ਮੈਂ ਗ੍ਰੰਥੀ ਹੁੰਦਾ ਇੰਡੀਆ।
ਆਹ ਸਭ ਤੋਂ ਵੱਡੀ ਗੱਲ ਆ ਵੀ ਨਸ਼ਿਆਂ ਤੋਂ ਰਹਿਤ ਆ, ਇਹ ਬਹੁਤ ਵੱਡੀ ਗੱਲ ਆ।
ਮੈਂ ਕਹਿੰਦਾ ਇੰਨੀ ਬਖਸ਼ਿਸ਼ ਵੀ
ਕਿਉਂਕਿ ਬਾਬਾ ਜੀ ਅੱਜ ਕੱਲ੍ਹ ਪੰਜਾਬ 'ਚ ਜਿੰਨੇ ਨਸ਼ੇ ਦੀ ਲਹਿਰ ਚੱਲੀ ਪਈ ਨਾ, ਬਹੁਤ ਜ਼ਿਆਦਾ, ਹਰ ਇੱਕ ਉੱਥੇ ਵੇਖਿਆ, ਮਤਲਬ ਕੋਈ ਵੀ ਕਿਸੇ ਵੀ ਧਰਮ ਦਾ ਬੱਚਾ ਜਾਂ ਕਿਸੇ ਵੀ ਜਾਤ ਮਜ਼ਹਬ ਦਾ ਬੰਦਾ ਕੋਈ ਨਹੀਂ ਬਚਿਆ ਨਸ਼ੇ ਤੋਂ ਨਾ।
ਨਾ ਜਿਹਨਾਂ ਨਸ਼ੇ ਤੋਂ ਨਹੀਂ ਬਚੇ, ਖਾਸ ਕਰਕੇ ਸਾਡੇ ਪੰਜਾਬੀਆਂ ਨੂੰ ਤਾਂ ਬਹੁਤ ਜ਼ਿਆਦਾ ਲੱਤ ਪੈ ਗਈ।
ਬਹੁਤ ਜ਼ਿਆਦਾ ਅੱਸੀ ਪਰਸੈਂਟ ਤਾਂ ਲੱਗ ਗਏ, ਕੁੜੀਆਂ ਮੁੰਡੇ ਲੱਗ ਗਏ ਆਪਣੇ।
ਅੱਸੀ ਤੋਂ ਵੀ ਜ਼ਿਆਦਾ ਹੋਣਗੇ ਜੀ, ਦਸ ਕੁ ਪਰਸੈਂਟ ਬਚੇ ਹੋਣਗੇ ਜੀ, ਨੱਬੇ ਪਰਸੈਂਟ ਸਮਝ ਲਓ ਤੁਸੀਂ ਬੱਚੇ ਲੱਗੇ ਨਸ਼ਿਆਂ 'ਚ।
ਹੂੰ। ਬਸ ਬਸ।
ਇਹ ਕੋਈ ਝੂਠ ਨਹੀਂ ਹੈਗਾ, ਇਹ ਸੱਚ ਹੈ।
ਹਾਂਜੀ।
ਕੁੜੀਆਂ ਵੀ ਕਰਦੀਆਂ ਨੇ ਨਸ਼ੇ, ਹਾਂਜੀ, ਕੁੜੀਆਂ ਵੀ ਬਹੁਤ ਕਰਦੀਆਂ ਨੇ।
ਹੂੰ। ਚਲੋ
ਤੇ ਮੇਰਾ ਮਾਲਕ ਮੁੜ ਕੇ ਇਹੋ ਜਿਹਾ ਮਾਹੌਲ ਬਣ ਜੇ ਕਿ ਨਸ਼ੇ ਪੱਤੇ ਤੋਂ ਰਹਿਤ ਹੋ ਜਾਣ। ਜਿਵੇਂ ਪਹਿਲਾਂ ਸਿੰਘ ਹੁੰਦੇ ਸੀ, ਐਡੇ ਐਡੇ ਜੀਵਨ ਵਾਲੇ ਹੁੰਦੇ ਸੀ, ਇੰਨੀ ਇੰਨੀ ਉਮਰਾਂ ਹੁੰਦੀਆਂ ਸੀ, ਉਹ ਇੰਨੇ ਤਕੜੇ ਹੁੰਦੇ ਸੀ ਹਰੀ।
ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਲਹਿਰ ਵੀ ਚਲਾਈ ਸੀ, ਬੜੀ ਕਾਮਯਾਬ ਹੋਈ ਸੀਗੀ।
ਹਾਂਜੀ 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 ਹਾਂਜੀ।
ਤੇ ਪਰ ਉਹ ਕਿਸੇ ਤੋਂ ਬਹੁਤੇ ਲੋਕਾਂ ਤੋਂ ਬਰਦਾਸ਼ਤ ਵੀ ਨਹੀਂ ਹੋਇਆ ਨਾ ਅੰਮ੍ਰਿਤਪਾਲ ਸਿੰਘ।
ਉਹ ਬਰਦਾਸ਼ਤ ਇਹ ਕਰ ਹੀ ਨਹੀਂ ਸਕਦੇ ਮਹਾਰਾਜ, ਜੇ ਚੰਗੇ ਕੰਮ ਨੂੰ ਤਾਂ ਕੋਈ ਨਹੀਂ ਸਰ।
ਹੂੰ।
ਹੁਣ ਜਿਹੜਾ
ਹਾਲਾਂਕਿ ਉਹਦਾ ਕੰਮ ਵਧੀਆ ਸੀ, ਮੈਨੂੰ ਲੱਗਦਾ ਵੀ ਠੀਕ ਸੀਗਾ ਉਹਨਾਂ ਦਾ ਵੀ ਅੰਮ੍ਰਿਤ ਛਕਾਉਣਾ, ਨਸ਼ੇ ਛਡਾਉਣੇ।
ਇਹ ਤਾਂ ਕੋਈ ਮਾੜੀ ਗੱਲ ਨਹੀਂ।
ਹੂੰ, ਚੰਗੀ ਲਹਿਰ ਸੀ।
ਹੁਣ ਸ ਹੁਣ ਸਰਕਾਰਾਂ ਭੱਜੀਆਂ ਫਿਰ ਨਸ਼ੇ ਛਡਾਉਣ ਨੂੰ, ਜਦੋਂ ਉਹ ਛਡਾਉਂਦਾ ਸੀ ਉਹਨੂੰ ਚੁੱਕ ਕੇ ਅੰਦਰ ਸੁੱਟਤਾ ਇਹਨਾਂ ਨੇ।
ਹੂੰ। ਹਾਂਜੀ ਹਾਂਜੀ।
ਉਹ ਤਾਂ ਬਹੁਤ ਵਧੀਆ ਕਰਦਾ ਸੀ, ਹਾਂ ਵੀ ਨਸ਼ੇ ਬੱਚੇ ਨਾ ਕਰਨ, ਅੰਮ੍ਰਿਤ ਛਕਿਆ ਬੜਿਆਂ ਨੇ ਉਹਨਾਂ ਦੇ।
ਹਾਂ। ਤੇ ਕੁਛ ਸਾਡੇ ਲੋਕਾਂ ਨੇ ਵੀ ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰਤਾ ਕਿ ਉਹ ਮੁੰਡਾ ਜਵਾਨ ਮੁੰਡਾ ਆਇਆ ਛੇਤੀ ਛੇਤੀ ਆ ਕੇ ਤੇ ਛੇਤੀ ਉਹ ਪ- ਮ- ਲੋਕਾਂ 'ਚ ਪ੍ਰਭਾਵ ਬਣਾ ਗਿਆ ਆਪਦਾ ਹਨਾ।
ਪ੍ਰਭਾਵ ਤੇ ਮਹਾਰਾਜ ਜਿਹੜਾ ਬੰਦੇ ਦਾ ਜੀਵਨ ਪ੍ਰਭਾਵ ਐਟੋਮੈਟਿਕ ਹੁੰਦਾ, ਜਿਹਦਾ ਜੀਵਨ ਹੋਵੇਗਾ ਤਾਂ ਪ੍ਰਭਾਵ ਬਣੇਗਾ।
ਹੂੰ। ਕੋਈ ਪੁਰਾਣੇ ਕਰਮਾਂ ਦਾ ਕੋਈ ਹੈਗਾ ਸੀ।
ਹਾਂਜੀ, ਕਰ ਪਰ ਕਰਨ ਬਾਕੀ ਉਹਦਾ ਜੀਵਨ ਵਧੀਆ ਕਹਿੰਦੇ ਨੇ।
ਹਾਂਜੀ।
ਮੈਂ ਤੇ ਚੱਲ ਆਪਾਂ ਦਰਸ਼ਨ ਨਹੀਂ ਕੀਤੇ, ਵੀਡੀਓ ਵੀਡੀਓ ਵੇਖੀਆਂ ਨੇ, ਕਹਿੰਦੇ ਬਹੁਤ ਜੀਵਨ ਵਾਲਾ ਸੀ ਉਹ।
ਹੂੰ। ਹੂੰ, ਬੋਲਦਾ ਸੋਹਣਾ, ਬੋਲਦਾ ਸੋਹਣਾ ਸੀਗਾ।
ਹਾਂ, ਬੁਲਾਰਾ ਵਧੀਆ ਸੀ ਤੇ ਗੜਸ ਨਾਲ ਬੋਲਦਾ ਸੀ, ਡਰਦਾ ਨਹੀਂ ਕਿਸੇ ਕੋਲੋਂ, ਨਾ ਸਰਕਾਰਾਂ ਕੋਲ ਡਰਦਾ।
ਹੂੰ।
ਜਿਹੜੀ ਸੱਚ
ਹੂੰ, ਥੋੜ੍ਹਾ ਜਿਹਾ ਬਾਕੀ ਉਹਨੂੰ ਆਸੇ ਪਾਸੋਂ ਲੋਕਾਂ ਵੱਲੋਂ ਗਲਤ ਗਾਈਡ ਕਰਕੇ ਉਹਨੂੰ ਭੜਕਾਇਆ ਗਿਆ।
ਭੜਕਾ। ਹਾਂ ਜੀ, ਉਹ ਕਈ ਵਾਰੀ ਬੰਦਾ
ਉਹਨਾਂ ਦਾ ਵੀ ਹਾਂ, ਇਹ ਵੀ ਹੁੰਦਾ, ਬੱਚਾ ਸੀ ਹਲੇ ਛੋਟੀ ਉਮਰ ਦਾ ਨਾਲੇ ਉਹ।
ਜਦੋਂ ਜ਼ਿਆਦਾ ਪ੍ਰਫੁੱਲਤ ਹੋ ਜਾਏ, ਕਈ ਵਾਰੀ ਬੱਚਾ ਫਿਰ ਹੋ ਜਾਂਦਾ।
ਹੂੰ।
ਹਾਂਜੀ
ਹਾਂਜੀ, ਕਿਉਂਕਿ ਆਸੇ ਪਾਸੇ ਵਾਲਿਆਂ ਨੇ ਵੀ ਥੋੜ੍ਹਾ ਜਿਹਾ ਕੀਤਾ ਉਹਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਪਰ ਉਹਦੀ ਜਿਹੜੀ ਸੋਚ ਚੰਗੀ ਸੀਗੀ, ਸੋਚ ਉਹਦੀ ਵਧੀਆ ਸੀ।
ਬਹੁਤ ਵਧੀਆ ਸੋਚ ਜੀ। ਦੇਖੋ, ਬਹੁਤ ਬੱਚੇ ਜੁੜ ਗਏ ਸੀ ਉਹਦੇ ਨਾਲ, ਅੰਮ੍ਰਿਤ ਛਕ ਲਏ ਬੜੇ ਜਵਾਨਾਂ ਨੇ, ਨੌਜਵਾਨ ਬੱਚਿਆਂ ਨੇ, ਬਹੁਤ ਵਧੀਆ ਸੀ ਉਹਦਾ ਜੀਵਨ।
ਹੂੰ। ਹੂੰ। ਹਾਂਜੀ।
ਹਾਂਜੀ, ਚਲੋ ਮੇਰਾ ਮਾਲਕ ਮੁੜ ਕੇ ਇਹੋ ਜਿਹੀ ਕਿਰਪਾ ਕਰੇ।
ਹੂੰ।
ਹਾਂਜੀ,
ਚਲੋ ਬਾਬਾ ਜੀ, ਹੋਰ ਕੋਈ ਸੰਦੇਸ਼ ਸੰਗਤਾਂ ਨੂੰ ਕੋਈ?
ਸੰਦੇਸ਼ ਬਸ ਇਹੀ ਹੈ ਵੀ ਆਪੋ ਆਪਣੇ ਬੱਚਿਆਂ ਨੂੰ ਪਹਿਲਾਂ ਤਾਂ ਇੰਡੀਆ ਲਿਜਾਇਆ ਕਰੋ, ਸਾਰੇ ਗੁਰੂ ਘਰ ਦੇ ਇਤਿਹਾਸਾਂ ਬਾਰੇ ਜਾਣਕਾਰੀ, ਗੁਰੂ ਘਰ ਦੇ ਦਰਸ਼ਨ ਕਰਾਓ, ਉਹਨਾਂ ਨੂੰ ਪਤਾ ਲੱਗੇ ਸਾਡਾ ਵਿਰਸਾ ਕੀ ਹੈ, ਸਾਡੇ ਜਿਹੜੇ ਵੱਡ ਵਡੇਰੇ ਸੀ ਕੀ ਸੀ।
ਹਾਂਜੀ। ਹੂੰ।
ਹੁਣ ਅੱਗੇ ਤਾਂ ਇੱਥੇ ਦੇ ਬੱਚੇ ਵੇਖੇ ਨੇ ਕਾਫੀ, ਮਤਲਬ ਕੇਸ ਕੂਸ ਕਟਾਈ ਜਾਂਦੇ ਨੇ ਇੱਥੇ ਵੀ, ਜਿਹੜੇ ਹੈਗੇ ਨੇ ਉਹ ਤਾਂ ਵਧੀਆ ਨੇ, ਪਰ ਬੱਚਿਆਂ ਨੂੰ ਇੰਡੀਆ ਜ਼ਰੂਰ ਜਾਣਾ ਚਾਹੀਦਾ।
ਹੂੰ ਹੂੰ। ਹਾਂਜੀ।
ਸਾਰੇ ਗੁਰੂ ਘਰ ਦਰਸ਼ਨ ਕਰਾਓ, ਆਪਣਾ ਵਿਰਸਾ ਦੱਸੋ, ਇਤਿਹਾਸ ਬਾਰੇ ਜਾਣਕਾਰੀ ਬੱਚਿਆਂ ਨੂੰ ਜ਼ਰੂਰ ਦੇਣੀ ਚਾਹੀਦੀ ਸੀ।
ਹਾਂਜੀ। ਹਾਂਜੀ।
ਇਹ ਫਰਜ਼ ਬਣਦਾ ਸਾਡਾ, ਤਾਂ ਹੀ ਸਾਡੀ ਸਿੱਖੀ ਪ੍ਰਫੁੱਲਤ ਹੋਵੇਗੀ ਆਉਣ ਵਾਲੇ ਸਮੇਂ ਵਿੱਚ।
ਹਾਂਜੀ।
ਅਤੇ ਇਹ ਜਦੋਂ ਸਿੱਖੀ ਪ੍ਰਫੁੱਲਤ ਹੋ ਗਈ, ਫਿਰ ਆਪੇ ਸਭ ਰਾਜ ਕਰੇਗਾ ਖਾਲਸਾ, ਕੀ ਰਹਿਣਾ ਕੋਏ, ਉਹ ਫਿਰ ਆਪੇ ਹੋ ਜਾਣਾ ਆਟੋਮੈਟਿਕ, ਮਹਾਰਾਜ ਦੇ ਜਿਹੜੇ ਬਚਨ ਨੇ ਪੂਰੇ ਹੋਣਗੇ।
ਠੀਕ ਹੈ ਬਾਬਾ ਜੀ, ਧੰਨਵਾਦ ਬਹੁਤ ਬਹੁਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।